ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜੀ ਸਾਗ ਘੋਟਣੀ ਨਾਲ ਮਲਾਈ ਤੋਂ ਮੱਖਣ ਤਿਆਰ ਕਰਾਂਗੇ ਜੀ। ਆਪਾਂ ਮਲਾਈ ਨੂੰ ਇੱਕ ਖੁੱਲੇ ਭਾਂਡੇ ਦੇ ਵਿੱਚ ਕੱਢ ਲਿਆ। ਪੰਜ ਮਿੰਟ ਦੀ ਰੈਸਟ ਤੋਂ ਬਾਅਦ ਆਪਾਂ ਸਾਗ ਘੋਟਣੀ ਨਾਲ ਮਲਾਈ ਨੂੰ ਲਗਾਤਾਰ ਗੋਲ ਗੇੜੇ ਦੇ ਨਾਲ ਘੁਮਾਉਂਦੇ ਜਾਵਾਂਗੇ। ਪੱਚੀ ਤੀਹ ਮਿੰਟ ਦੇ ਵਿੱਚ ਆਪਣਾ ਜੀ ਮੱਖਣ ਬਣ ਕੇ ਤਿਆਰ ਹੋ ਜਾਊਗਾ।
ਦਸ ਕੁ ਮਿੰਟ ਅਸੀਂ।
ਆਪਾਂ ਇਸ ਨੂੰ ਲਗਾਤਾਰ ਘੁਮਾਉਂਦੇ ਜਾਵਾਂਗੇ। ਵੈਸੇ ਤਾਂ ਜੀ ਆਪਾਂ ਮਿਕਸੀ, ਮਧਾਣੀ ਤੇ ਗ੍ਰਾਈਂਡਰ ਵਗੈਰਾ ਨਾਲ ਵੀ ਘਿਓ ਕੱਢ ਸਕਦੇ ਹਾਂ। ਜੇਕਰ ਆਪਣੇ ਕੋਲ ਮਿਕਸੀ, ਮਧਾਣੀ ਜਾਂ ਗ੍ਰਾਈਂਡਰ ਨਹੀਂ ਹੈਗਾ ਤਾਂ ਆਪਾਂ ਸਾਗ ਘੋਟਣੀ ਨਾਲ ਘਿਓ ਤਿਆਰ ਕਰ ਸਕਦੇ ਹਾਂ ਜੀ। ਲਓ ਜੀ, ਆਪਾਂ ਨਹੀਂ ਹੁਣ ਮਲਾਈ ਗਾੜ੍ਹੀ ਹੋ ਗਈ ਹੈ ਤੇ ਹੁਣ ਆਪਾਂ ਇਸ ਦੇ ਵਿੱਚ ਇੱਕ ਗਲਾਸ ਠੰਡੇ ਪਾਣੀ ਦਾ ਪਾਵਾਂਗੇ। ਲਗਾਤਾਰ ਪੰਜ ਸੱਤ ਮਿੰਟ ਘੁਮਾਉਣ ਤੋਂ ਬਾਅਦ ਜੀ ਆਪਣਾ ਮੱਖਣ ਬਣ ਕੇ ਤਿਆਰ ਹੋ ਜਾਏਗਾ। ਲਓ ਜੀ, ਆਪਣਾ ਮੱਖਣ ਬਣ ਬਣ ਕੇ ਤਿਆਰ ਹੈ ਤੇ ਆਪਣੀ ਲੱਸੀ ਅਲੱਗ ਹੋ ਗਈ ਹੈ ਤੇ ਮੱਖਣ ਅਲੱਗ ਹੋ ਗਿਆ। ਇਹ ਲੱਸੀ ਨੂੰ ਆਪਾਂ ਜੀ ਪੀਣ ਦੇ ਲਈ ਵੀ ਵਰਤ ਸਕਦੇ ਹਾਂ ਜਾਂ ਇਸ ਤੋਂ ਪਨੀਰ ਵੀ ਤਿਆਰ ਹੋ ਜਾਂਦਾ, ਉਹ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਹੁਣ ਆਪਾਂ ਮੱਖਣ ਨੂੰ ਦੂਸਰੇ ਭਾਂਡੇ ਦੇ ਵਿੱਚ ਕੱਢ ਲਵਾਂਗੇ। ਇਹ ਆਪਣਾ ਘਰ ਦਾ ਪਿਓਰ ਦੁੱਧ ਹੈ ਜੀ। ਪਿਓਰ ਦੁੱਧ ਤੋਂ ਹੀ ਮੱਖਣ ਆਉਂਦਾ ਹੈ ਜੀ, ਮੱਖਣ ਬਣਦਾ ਹੈ। ਜੇਕਰ ਆਪਣੇ ਦੁੱਧ ਵਿੱਚ ਮਿਲਾਵਟ ਹੁੰਦੀ ਹੈ ਤਾਂ ਉਸ ਤੋਂ ਮੱਖਣ ਵੀ ਨਹੀਂ ਤਿਆਰ ਹੁੰਦਾ ਜੀ। ਦੇਖੋ ਜੀ, ਇਹ ਕਿੰਨਾ ਸੋਹਣਾ ਪਿਓਰ ਮੱਖਣ ਬਣ ਕੇ ਤਿਆਰ ਹੋਇਆ। ਮੱਖਣ ਨੂੰ ਵੀ ਆਪਾਂ ਵੀ ਪਰੌਂਠੇ ਵਗੈਰਾ ਦੇ ਨਾਲ ਖਾ ਸਕਦੇ ਹਾਂ। ਇਸ ਨਾਲ ਪਰੌਂਠੇ ਬਹੁਤ ਟੇਸਟੀ ਲੱਗਦੇ ਆ। ਲਓ ਜੀ, ਹੁਣ ਆਪਾਂ ਮੱਖਣ ਤੋਂ ਘਿਓ ਤਿਆਰ ਕਰਾਂਗੇ। ਆਪਾਂ ਮੱਖਣ ਤੋਂ ਘਿਓ ਬਣਾਉਣ ਲਈ ਕੜਾਹੀ ਨੂੰ ਗੈਸ ਦੇ ਉੱਪਰ ਰੱਖ ਲਿਆ ਤੇ ਆਪਾਂ ਜਦੋਂ ਜੀ ਘਿਓ ਤਿਆਰ ਕਰਨਾ, ਉਦੋਂ ਆਪਾਂ ਖੁੱਲ੍ਹਾ ਭਾਂਡਾ ਹੀ ਲੈਣਾ ਹੈ, ਕਿਉਂਕਿ ਛੋਟੇ ਭਾਂਡੇ ਦੇ ਵਿੱਚ ਕਈ ਵਾਰ ਜਿਹੜਾ ਇਹ ਮੱਖਣ ਹੈ ਉਹ ਉਬਲ ਜਾ ਕੇ ਬਾਹਰ ਨਿਕਲ ਜਾਂਦਾ। ਇਸ ਕਰਕੇ ਆਪਾਂ ਖੁੱਲ੍ਹੇ ਭਾਂਡੇ ਦੇ ਵਿੱਚ ਹੀ ਘਿਓ ਤਿਆਰ ਕਰਨਾ ਜੀ ਤੇ ਆਪਾਂ ਫਲੇਮ ਨੂੰ ਲੋ ਕਰ ਦੇਣਾ ਹੈ। ਜੇਕਰ ਆਪਾਂ ਚੁੱਲ੍ਹੇ ਤੇ ਵੀ ਬਣਾਉਣਾ ਤਾਂ ਵੀ ਉਸ ਤੇ ਵੀ ਆਪਾਂ ਮੱਠੀ ਮੱਠੀ ਅੱਗ ਤੇ ਤਿਆਰ ਕਰਨਾ। ਤੇਜ਼ ਅੱਗ ਤੇ ਕਈ ਵਾਰ ਮੱਖਣ ਬਾਹਰ ਨਿਕਲ ਜਾਂਦਾ ਜੀ। ਹੁਣ ਆਪਾਂ ਇਸ ਨੂੰ ਲਗਾਤਾਰ ਦੋ ਦੋ ਮਿੰਟ ਬਾਅਦ ਹਿਲਾਉਂਦੇ ਜਾਵਾਂਗੇ। ਲਓ ਜੀ, ਹੁਣ ਆਪਣਾ ਘਿਓ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਨੂੰ ਛੰਨੀ ਨਾਲ ਪੁਣ ਕੇ ਦੂਸਰੇ ਭਾਂਡੇ ਦੇ ਵਿੱਚ ਕੱਢ ਲਵਾਂਗੇ। ਆਪਾਂ ਛੰਨਣੀ ਹੈ ਜਿਹੜੀ ਸਟੀਲ ਦੀ ਲੈਣੀ ਹੈ ਜੀ, ਕਿਉਂਕਿ ਆਪਾਂ ਪਲਾਸਟਿਕ ਦੀ ਛੰਨਣੀ ਨਾਲ ਪੁਣਾਂਗੇ ਤਾਂ ਉਹ ਗਰਮ ਘਿਓ ਦੇ ਨਾਲ ਜਲ ਜਾਂਦੀ ਹੈ। ਦੇਖੋ ਜੀ, ਆਪਣਾ ਕਿੰਨਾ ਸੋਹਣਾ ਪਿਓਰ ਦੇਸੀ ਘਿਓ ਬਣ ਕੇ ਤਿਆਰ ਹੋਇਆ। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।